ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਜੀ ਹਾਂ, Har Ki Paudi ਨੇੜੇ ਇੱਕ ਵੱਡਾ ਹਾਦਸਾ ਵਾਪਰਿਆ, ਜਿੱਥੇ ਕਿ ਸਵਾਰੀਆਂ ਦੇ ਨਾਲ ਭਰੀ ਹੋਈ ਜੋ ਬੱਸ ਸੀ ਉਹ ਪੁਲ ਤੋਂ ਹੇਠਾਂ ਡਿੱਗ ਜਾਂਦੀ ਹੈ, ਜਿਸ ਦੇ ਵਿੱਚ ਸਾਰੇ ਹੀ ਸਵਾਰੀ ਮੌਜੂਦ ਹੁੰਦੇ ਨੇ। ਤੇ ਜੋ ਬੱਸ ਹੁੰਦੀ ਹੈ, ਡਿੱਗਣ ਤੋਂ ਬਾਅਦ ਵੀ ਬੱਸ ਜੋ ਹੈ ਉਸਦੇ ਟਾਇਰ ਤੁਸੀਂ ਦੇਖ ਸਕਦੇ ਹੋ, ਟਾਇਰ ਜਿਹੜੇ ਨੇ ਉਹ ਚੱਲਦੇ ਰਹਿੰਦੇ ਨੇ, ਯਾਨੀ ਬੱਸ ਜੋ ਹੈ ਉਹ ਚਾਲੂ ਰਹਿੰਦੀ ਹੈ ਤੇ ਉਸੇ ਦੇ ਵਿੱਚੋਂ ਹੀ ਖਿੜਕੀਆਂ ਦੇ ਰਾਹੀਂ ਜਿਹੜੇ ਨੌਜਵਾਨ ਨੇ, ਜਿਹੜੇ ਸਵਾਰੀ ਨੇ, ਉਹ ਖਿੜਕੀਆਂ ਰਾਹੀਂ ਬਾਹਰ ਨਿਕਲਦੇ ਨੇ ਤੇ ਰਾਹਗੀਰਾਂ ਦੇ ਵੱਲੋਂ ਮੌਕੇ ਉਤੇ ਜਦੋਂ ਲੋਕ ਮੌਕੇ ਤੇ ਮੌਜੂਦ ਹੁੰਦੇ ਨੇ, ਉਹਨਾਂ ਦੇ ਵੱਲੋਂ ਵੀ ਮਦਦ ਜੋ ਹੈ ਇਸ ਦੇ ਵਿੱਚ ਕੀਤੀ ਜਾਂਦੀ ਹੈ ਉਹਨਾਂ ਲੋਕਾਂ ਦੀ, ਉਹਨਾਂ ਸਵਾਰੀਆਂ ਦੀ ਜੋ ਕਿ ਬੱਸ ਦੇ ਵਿੱਚ ਫਸੇ ਹੋਏ ਸੀ। ਹਾਲਾਂਕਿ ਇਸ ਦੇ ਵਿੱਚ ਜੋ ਖਬਰ ਆ ਰਹੀ ਹੈ ਕਿ ਚੌਵੀ ਲੋਕ ਜਿਹੜੇ ਨੇ ਉਹ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਚਾਰ ਦੀ ਹਾਲਤ ਜੋ ਹੈ ਗੰਭੀਰ ਦੱਸੀ ਜਾ ਰਹੀ ਹੈ। ਤਾਂ ਤਸਵੀਰਾਂ ਮੌਕੇ ਦੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਕਿ ਕਿਸ ਤਰੀਕੇ ਦੇ ਨਾਲ ਜੋ ਬੱਸ ਹੈ ਉਹ ਹੇਠਾਂ ਡਿੱਗੀ ਹੋਈ ਹੈ, ਲੇਕਿਨ ਬੱਸ ਜੋ ਹੈ ਉਹ ਪਲਟੀ ਹੋਈ ਹੈ, ਜਿਸ ਦੇ ਕਾਰਨ ਜਿਹੜੇ ਟਾਇਰ ਨੇ ਉਹ ਟਾਇਰ ਉੱਪਰ ਵੱਲ ਨੂੰ ਨੇ ਤੇ ਟਾਇਰ ਜ਼ਮੀਨ ਦੇ ਨਾਲ ਨਹੀਂ ਲੱਗ ਰਹੇ। ਜੇਕਰ ਜ਼ਮੀਨ ਨਾਲ ਲੱਗ ਰਹੇ ਹੁੰਦੇ ਟਾਇਰ ਤਾਂ ਇਹ ਹਾਦਸਾ ਹੋਰ ਵੀ ਵੱਡਾ ਹੋ ਸਕਦਾ ਸੀ। ਤਾਂ ਇਸ ਦੇ ਵਿੱਚ ਗਣੀਮਤ ਇਹ ਰਹੀ ਹੈ ਕਿ ਕਿਸੇ ਦੀ ਵੀ ਜੋ ਹੈ ਜਾਨੀ ਦਾ ਨੁਕਸਾਨ ਜਿਹੜਾ ਆ ਨਹੀਂ ਹੋਇਆ, ਤਾਂ ਗਣੀਮਤ ਵੱਡੀ ਰਹੀ ਹੈ। ਹਾਲਾਂਕਿ ਜ਼ਖਮੀ ਜ਼ਰੂਰ ਹੋਏ ਨੇ, ਜਿਨ੍ਹਾਂ ਦਾ ਇਲਾਜ ਕੀਤਾ ਜਾ ਰਿਹਾ, ਕਿਉਂਕਿ ਜੇਕਰ ਜਿਹੜੇ ਟਾਇਰ ਨੇ, ਕਿਉਂਕਿ ਬੱਸ ਜੋ ਹੈ ਡਿੱਗਣ ਤੋਂ ਬਾਅਦ ਵੀ ਚੱਲਦੀ ਰਹਿੰਦੀ ਹੈ, ਉਸਦੇ ਟਾਇਰ ਘੁੰਮਦੇ ਹੋਏ ਨਜ਼ਰ ਆਉਂਦੇ ਨੇ। ਜੇਕਰ ਬੱਸ ਸਿੱਧੀ ਡਿੱਗਦੀ, ਕੰਧ ਤੇ ਜੋ ਹੈ ਟਾਇਰ ਉਹ ਲੱਗਦੇ ਜਾਂ ਫਿਰ ਜ਼ਮੀਨ ਤੇ ਟਾਇਰ ਲੱਗ ਜਾਂਦੇ, ਤਾਂ ਬੱਸ ਜੋ ਹੈ ਅੱਗੇ ਜਾਂਦੀ, ਜਿਸ ਦੇ ਕਾਰਨ ਵੱਡਾ ਹਾਦਸਾ ਵਾਪਰ ਸਕਦਾ ਸੀ। ਤਾਂ ਗਣੀਮਤ ਰਹੀ ਹੈ ਕਿ ਵੱਡੇ ਹਾਦਸੇ ਤੋਂ ਜਿਹੜਾ ਬਚਾਅ ਰਹਿ ਗਿਆ। ਤਾਂ ਖਬਰ ਤੁਹਾਨੂੰ ਦੱਸ ਰਿਹਾ, ਉੱਤਰਾਖੰਡ ਦੇ ਹਰਿਦੁਆਰ ਸ਼ਹਿਰ ਦੇ ਵਿੱਚ ਇਹ ਹਾਦਸਾ ਵਾਪਰਿਆ, ਜਿੱਥੇ Har Ki Paudi ਨੇੜੇ ਇੱਕ ਬੱਸ ਦੇ ਪੁਲ ਤੋਂ ਡਿੱਗਣ ਦੇ ਕਾਰਨ ਦੋ ਦਰਜਨ ਤੋਂ ਵੱਧ ਯਾਤਰੀ ਜੋ ਨੇ ਉਹ ਜ਼ਖਮੀ ਹੋ ਗਏ, ਜਿਨ੍ਹਾਂ ਦੇ ਵਿੱਚੋਂ ਚਾਰ ਦੀ ਹਾਲਤ ਗੰਭੀਰ ਬਣੀ ਹੋਈ ਹੈ। ਰੋਡੀ ਬੇਲਵਾਲਾ ਪੁਲਿਸ ਚੌਂਕੀ ਦੇ ਇੰਚਾਰਜ ਯਸ਼ਵੀਰ ਸਿੰਘ ਨੇ ਇਸ ਮੁਤਲਕ ਜਿਹੜੀ ਹੈ ਜਾਣਕਾਰੀ ਵੀ ਦਿੱਤੀ ਹੈ। ਉਹਨਾਂ ਦੇ ਵੱਲੋਂ, ਯਾਨੀ ਕਿ ਜੋ ਇੰਚਾਰਜ ਯਸ਼ਵੀਰ ਸਿੰਘ ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਉੱਤਰ ਪ੍ਰਦੇਸ਼ ਰਾਜ ਸੜਕ ਆਵਾਜਾਈ ਨਿਗਮ ਯਾਨੀ U P S R T C ਬੱਸ ਦੇ ਜ਼ਖਮੀ ਯਾਤਰੀਆਂ ਨੂੰ ਹਰਿਦੁਆਰ ਦੇ ਜ਼ਿਲ੍ਹਾ ਹਸਪਤਾਲ ਦੇ ਵਿੱਚ ਦਾਖਲ ਜੋ ਹੈ ਕਰਵਾਇਆ ਗਿਆ, ਜਿਨ੍ਹਾਂ ਦਾ ਇਲਾਜ ਜੋ ਹੈ ਕੀਤਾ ਜਾ ਰਿਹਾ। ਉਹਨਾਂ ਦੱਸਿਆ ਕਿ ਇਹਨਾਂ ਦੇ ਵਿੱਚ ਚਾਰ ਵਿਅਕਤੀਆਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਸਿੰਘ ਨੇ ਇਸ ਮੁਤਲਕ ਇਹ ਵੀ ਕਿਹਾ ਕਿ ਯੂਪੀਐਸਆਰਟੀਸੀ ਦੇ ਮੁਰਾਦਾਬਾਦ ਡਿਪੂ ਦੀ ਬੱਸ ਦੀਨਦਿਆਲ ਪਾਰਕਿੰਗ ਖੇਤਰ ਦੇ ਪੁਲ ਤੋਂ ਡਿੱਗ ਗਈ ਸੀ ਅਤੇ ਪਾਰਕਿੰਗ ਦੇ ਵਿੱਚ ਕੁਝ ਕਾਰਾਂ ਵੀ ਨੁਕਸਾਨੀਆਂ ਗਈਆਂ ਨੇ, ਪਰ ਇਸ ਦੇ ਵਿੱਚ ਗਨੀਮਤ ਰਹੀ ਕਿ ਕੋਈ ਜਾਨ ਜੋ ਹੈ ਇਸ ਦੇ ਵਿੱਚ ਨਹੀਂ ਗਈ, ਕਿਸੇ ਵੀ ਜਾਨੀ ਮਾਲੀ ਦਾ ਨੁਕਸਾਨ ਜੋ ਹੈ ਨਹੀਂ ਹੋਇਆ। ਉਹਨਾਂ ਇਹ ਵੀ ਦੱਸਿਆ ਕਿ ਹਾਦਸੇ ਦੀ ਜਾਣਕਾਰੀ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਬਚਾਅ ਕਾਰਜ ਇਸ ਦੇ ਵਿੱਚ ਸ਼ੁਰੂ ਕਰ ਦਿੱਤਾ ਗਿਆ। ਤਾਂ ਤਸਵੀਰਾਂ ਕੁਝ ਸਾਹਮਣੇ ਆਈਆਂ ਨੇ ਜੋ ਕਿ ਅਸੀਂ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਇਹ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜੋ ਇਹ ਹਾਦਸਾ ਹੈ ਵਾਪਰਦਾ ਹੈ। ਹਾਦਸਾ ਵਾਪਰਨ ਤੋਂ ਬਾਅਦ ਜਿਹੜੇ ਨੌਜਵਾਨ ਹੁੰਦੇ ਨੇ, ਜਿਹੜੇ ਸਵਾਰੀ ਹੁੰਦੇ ਨੇ, ਜੋ ਬੱਸ ਦੇ ਵਿੱਚ ਬੈਠੇ ਹੁੰਦੇ ਨੇ, ਉਹ ਆਪਣੀ ਜੋ ਹੈ ਰੱਖਿਆ ਆਪ ਹੀ ਕਰਦੇ ਨੇ, ਕਿਉਂਕਿ ਇਸ ਦੇ ਵਿੱਚ ਜਿਹੜੇ ਨੌਜਵਾਨ ਤੇ ਜਿਹੜੇ ਸ਼ਰਧਾਲੂ ਨੇ ਉਹ ਮੌਕੇ ਤੇ ਜੋ ਬੱਸ ਦੇ ਵਿੱਚ ਬੈਠੇ ਹੁੰਦੇ ਨੇ। ਜਦੋਂ ਬੱਸ ਹੇਠਾਂ ਡਿੱਗ ਜਾਂਦੀ ਹੈ ਤਾਂ ਕਿਸ ਤਰੀਕੇ ਦੇ ਨਾਲ ਮਾਂ ਗੰਗਾ ਜੋ ਹੈ ਉਹਨਾਂ ਦੇ ਵੱਲੋਂ ਜੋ ਰੱਖਿਆ ਹੈ ਉਹ ਕੀਤੀ ਗਈ ਹੈ ਇਹਨਾਂ ਲੋਕਾਂ ਦੀ, ਕਿਉਂਕਿ ਕੋਈ ਵੀ ਇਸ ਦੇ ਵਿੱਚ ਚਾਰ ਜਿਹੜੇ ਲੋਕ ਨੇ ਉਹ ਜ਼ਖਮੀ ਹੋਏ ਨੇ। ਉਹਨਾਂ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਇਸ ਦੇ ਵਿੱਚ ਵੱਡੀ ਗਣੀਮਤ ਰਹੀ ਕਿ ਇਸ ਦੇ ਵਿੱਚ ਕੋਈ ਜਾਨੀ ਮਾਲੀ ਦਾ ਨੁਕਸਾਨ ਜੋ ਹੈ ਉਹ ਨਹੀਂ ਹੋਇਆ। ਤਾਂ ਤਸਵੀਰਾਂ ਜੋ ਸਾਹਮਣੇ ਆਈਆਂ ਨੇ ਉਹ ਬੇਹੱਦ ਹੀ ਹੈਰਾਨ ਕਰ ਦੇਣ ਵਾਲੀਆਂ ਨੇ ਕਿ ਜਿਸ ਤਰੀਕੇ ਦੇ ਨਾਲ ਇਹ ਹਾਦਸਾ ਹੁੰਦਾ ਹੈ, ਹਾਦਸਾ ਹੋਣ ਤੋਂ ਬਾਅਦ ਵੀ ਜੋ ਬੱਸ ਹੈਗੀ ਹੈ ਉਹ ਚੱਲਦੀ ਰਹਿੰਦੀ ਹੈ, ਯਾਨੀ ਕਿ ਬੱਸ ਤਾਂ ਪਲਟ ਜਾਂਦੀ ਹੈ ਪਰ ਜਿਹੜੇ ਟਾਇਰ ਨੇ ਉਹ ਨੱਚਦੇ ਹੋਏ ਨਜ਼ਰ ਆਉਂਦੇ ਨੇ। ਜੇਕਰ ਉਹ ਕਿਸੇ ਕੰਧ ਦੇ ਨਾਲ ਟਾਇਰ ਲੱਗਦੇ ਜਾਂ ਫਿਰ ਜੇਕਰ ਜ਼ਮੀਨ ਦੇ ਨਾਲ ਉਹ ਟਾਇਰ ਲੱਗਦੇ ਤਾਂ ਕੋਈ ਵੱਡੀ ਅਣਹੋਣੀ ਜੋ ਹੈ ਉਹ ਵਾਪਰ ਸਕਦੀ ਸੀ। ਤਾਂ ਇੱਥੇ ਇਹੀ ਕਹਾਂਗੇ ਕਿ ਮਾਂ ਗੰਗਾ ਜਿਨ੍ਹਾਂ ਨੇ ਇਹਨਾਂ ਲੋਕਾਂ ਦੀ ਰੱਖਿਆ ਕੀਤੀ, ਇਹਨਾਂ ਦੀ ਜਾਨ ਬਚਾਈ ਹੈ। ਹਾਲਾਂਕਿ ਹੁਣ ਪ੍ਰਸ਼ਾਸਨ ਵੀ ਐਕਟਿਵ ਹੈ। ਜੇਕਰ ਗੱਲ ਕਰੀਏ ਤਾਂ ਮੌਸਮ ਜੋ ਹੈ ਅਜਿਹਾ ਬਣਿਆ ਹੋਇਆ ਹੈ ਜਿਸ ਨੂੰ ਲੈ ਕੇ ਲਗਾਤਾਰ ਹੀ ਜੋ ਖਬਰਾਂ ਨੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਕਿ ਆਖਰ ਕਿਸ ਤਰੀਕੇ ਦੇ ਨਾਲ ਲਗਾਤਾਰ ਜਿਹੜੇ ਹਾਦਸੇ ਨੇ ਉਹ ਵਾਪਰ ਰਹੇ ਨੇ। ਤਾਂ ਉਹਨਾਂ ਦੇ ਵਿੱਚੋਂ ਇੱਕ ਹੋਰ ਜੋ Har Ki Paudi ਹੈ ਉੱਥੋਂ ਦੀ ਇੱਕ ਖਬਰ ਜੋ ਹੈ ਸਾਹਮਣੇ ਆਈ ਹੈ, ਜਿਸ ਦੇ ਵਿੱਚ ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ ਕਿ ਜੋ ਨੌਜਵਾਨ ਨੇ, ਜੋ ਸਵਾਰੀ ਨੇ ਬੱਸ ਦੇ ਵਿੱਚ ਕਾਫੀ ਗਿਣਤੀ ਦੇ ਵਿੱਚ ਸਵਾਰੀ ਜੋ ਨੇ ਉਹ ਬੈਠੇ ਹੁੰਦੇ ਨੇ, ਅਚਾਨਕ ਹੀ ਵੱਡਾ ਹਾਦਸਾ ਜੋ ਹੈ ਉਹ ਵਾਪਰ ਜਾਂਦਾ ਹੈ। ਤਾਂ ਤਸਵੀਰਾਂ ਬੇਹੱਦ ਹੀ ਹੈਰਾਨ ਕਰ ਦੇਣ ਵਾਲੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਯੂਪੀ ਦੇ ਹਰਿਦੁਆਰ ਜੋ ਹੈ, ਯੂਪੀ ਤੋਂ ਹਰਿਦੁਆਰ ਜਾ ਰਹੀ ਸੀ ਬੱਸ, ਜਿਸ ਸਮੇਂ ਇਹ ਜੋ ਬੱਸ ਹੈਗੀ ਆ, ਇਹ ਹਾਦਸਾ ਜੋ ਬੱਸ ਹੈਗੀ ਉਹ ਡਿੱਗ ਜਾਂਦੀ ਹੈ ਪੁਲ ਤੋਂ ਹੇਠਾਂ, ਜਿਸ ਦੇ ਵਿੱਚ ਚੌਵੀ ਲੋਕ ਜ਼ਖਮੀ ਹੋ ਜਾਂਦੇ ਨੇ। ਪਰ ਇਸ ਦੇ ਵਿੱਚ ਦੱਸਿਆ ਇਹ ਜਾ ਰਿਹਾ ਹੈ ਕਿ ਜੋ ਚਾਰ ਲੋਕ ਨੇ ਗੰਭੀਰ ਜ਼ਖਮੀ ਨੇ, ਜਿਨ੍ਹਾਂ ਨੂੰ ਕਿ ਹਸਪਤਾਲ ਲਿਜਾਇਆ ਗਿਆ। ਹਾਲਾਂਕਿ ਜਦੋਂ ਇਹ ਬੱਸ ਡਿੱਗਦੀ ਹੈ ਤਾਂ ਇਸ ਦੇ ਕਾਰਨ ਹੋਰ ਜਿਹੜੇ ਜੋ ਗੱਡੀਆਂ ਨੇ ਉਹ ਵੀ ਨੁਕਸਾਨੀਆਂ ਗਈਆਂ ਨੇ, ਪਰ ਕੋਈ ਵੀ ਜਾਨੀ ਮਾਨੀ ਦਾ ਨੁਕਸਾਨ ਜੋ ਹੈ ਨਹੀਂ ਹੋਇਆ। ਸਭ ਤੋਂ ਵੱਡੀ ਗਨੀਮਤ ਹੈ। ਤਾਂ ਅਜਿਹੀਆਂ ਖਬਰਾਂ ਲਗਾਤਾਰ ਹੀ ਸਾਹਮਣੇ ਆ ਰਹੀਆਂ ਨੇ ਜਿਸ ਦੇ ਵਿੱਚ ਕਿਤੇ ਨਾ ਕਿਤੇ ਹਾਦਸੇ ਜੋ ਨੇ ਉਹ ਹੋ ਰਹੇ ਨੇ। ਤਾਂ ਇਹ ਵੱਡੀ ਅਣਗਹਿਲੀ ਹੈ, ਇਸ ਦਾ ਕਾਰਨ ਕੀ ਰਿਹਾ? ਜੋ ਪ੍ਰਸ਼ਾਸਨ ਹੈ, ਪੁਲਿਸ ਹੈ, ਉਹਨਾਂ ਦੇ ਵੱਲੋਂ ਲਗਾਤਾਰ ਕੋਸ਼ਿਸ਼ਾਂ ਜਾਰੀ ਨੇ ਕਿ ਆਖਰ ਅਣਗਹਿਲੀ ਕਿਸ ਦੀ ਸੀ। ਤਾਂ ਤਸਵੀਰਾਂ ਬੇਹੱਦ ਹੈਰਾਨ ਕਰ ਦੇਣ ਵਾਲੀਆਂ ਨੇ, ਜੋ ਕਿ ਸੋਸ਼ਲ ਮੀਡੀਆ ਉੱਤੇ ਲਗਾਤਾਰ ਇਹ ਤਸਵੀਰਾਂ ਜੋ ਨੇ ਵਾਇਰਲ ਹੋ ਰਹੀਆਂ ਨੇ। ਤਾਂ ਇਸ ਦੇ ਵਿੱਚ ਪੁਲਿਸ ਉਹਨਾਂ ਦੇ ਵੱਲੋਂ ਵੀ ਜੋ ਹੈ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਦੇ ਵੱਲੋਂ ਜਾਣਕਾਰੀ ਵੀ ਦਿੱਤੀ ਗਈ ਕਿ ਦੇਹਰਾਦੂਨ ਤੋਂ ਇਹ ਬੱਸ ਜਿਹੜੀ ਹੈ ਉੱਤਰ ਪ੍ਰਦੇਸ਼ ਜਾ ਰਹੀ ਸੀ, ਜਦੋਂ ਕਿ ਇਹ ਵੱਡਾ ਹਾਦਸਾ ਵਾਪਰ ਜਾਂਦਾ ਹੈ ਜਿਸ ਦੇ ਵਿੱਚ ਜਿਹੜੇ ਯਾਤਰੀ ਨੇ ਉਹ ਸਵਾਰ ਹੁੰਦੇ ਨੇ। ਹਾਲਾਂਕਿ ਜੋ ਹਰਿਦੁਆਰ ਦੇ ਵਿੱਚ ਸੇਫਟੀ ਵਾਲ ਹੈ ਉਸ ਨੂੰ ਤੋੜਦੇ ਹੋਏ ਜੋ ਪੁਲ ਹੈ ਉਹ ਨੀਚੇ ਡਿੱਗ ਜਾਂਦੀ ਹੈ, ਜੋ ਬੱਸ ਹੈ ਉਹ ਪੁਲ ਤੋਂ ਨੀਚੇ ਡਿੱਗ ਜਾਂਦੀ ਹੈ। ਦਰਦਨਾਕ ਹਾਦਸਾ ਹੁੰਦਾ ਹੈ ਜਿਸ ਦੇ ਵਿੱਚ ਜੋ ਤਸਵੀਰਾਂ ਸੋਸ਼ਲ ਮੀਡੀਆ ਉੱਤੇ ਵਾਇਰਲ ਵੀ ਹੋ ਰਹੀਆਂ ਨੇ। ਤਾਂ ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਜਿਹੜੇ ਨੌਜਵਾਨ ਨੇ, ਜੋ ਸਵਾਰੀ ਨੇ, ਉਹ ਬੇਹੱਦ ਜ਼ਿਆਦਾ ਡਰ ਵੀ ਗਏ ਨੇ। ਲੇਕਿਨ ਸਭ ਤੋਂ ਵਧੀਆ ਗੱਲ, ਸਭ ਤੋਂ ਚੰਗੀ ਗੱਲ ਇਸ ਦੇ ਵਿੱਚ ਇਹੀ ਲੱਗੀ ਕਿ ਜਿਹੜੇ ਰਾਹਗੀਰ ਸੀ ਜੋ ਮੌਕੇ ਉੱਤੇ ਮੌਜੂਦ ਸੀ, ਜਿਨ੍ਹਾਂ ਨੇ ਸਾਰਾ ਵਾਕਾ ਦੇਖਿਆ, ਜੋ ਵੀ ਉੱਥੇ ਮੌਜੂਦ ਸੀ, ਸਾਰਿਆਂ ਸਾਰਿਆਂ ਨੇ ਸਰਗਰਮ ਹੋ ਕੇ, ਐਕਟਿਵ ਹੋ ਕੇ ਇਹਨਾਂ ਸਵਾਰੀਆਂ ਦੀ ਮਦਦ ਕੀਤੀ, ਮੌਕੇ ਤੇ ਪੁੱਜੇ ਤੇ ਸਵਾਰੀਆਂ ਨੂੰ ਬੱਸ ਦੇ ਵਿੱਚੋਂ ਬਾਹਰ ਕੱਢਣ ਦੀਆਂ ਪੂਰੀਆਂ ਕੋਸ਼ਿਸ਼ਾਂ ਇਹਨਾਂ ਰਾਹਗੀਰਾਂ ਦੇ ਵੱਲੋਂ ਕੀਤੀ ਗਈ। ਹਾਲਾਂਕਿ ਜੇਕਰ ਗੱਲ ਕਰੀਏ ਤਾਂ ਜਦੋਂ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ ਤਾਂ ਕਈ ਵਾਰੀ ਤਾਂ ਇਹ ਵੀ ਦੇਖਣ ਨੂੰ ਮਿਲਦਾ ਹੈ ਕਿ ਕਿਸੇ ਦੀ ਮੌਤ ਹੋ ਜਾਂਦੀ ਹੈ ਜਾਂ ਫਿਰ ਸੜਕ ਤੇ ਤੜਫ ਰਿਹਾ ਹੁੰਦਾ ਹੈ, ਪਰ ਫਿਰ ਵੀ ਲੋਕ ਜਿਹੜੇ ਨੇ ਛੱਡ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਲੋਕੀ ਦੇਖਦੇ ਹੋਏ ਮੂਕ ਦਰਸ਼ਕ ਬਣਦੇ ਹੋਏ ਮੌਕੇ ਤੋਂ ਨਿਕਲ ਜਾਂਦੇ ਨੇ। ਪਰ ਇੱਥੇ ਇੱਕ ਚੰਗੀ ਗੱਲ ਇਹ ਵੀ ਦੇਖਣ ਨੂੰ ਮਿਲੀ ਹੈ ਕਿ ਆਖਰ ਕਿਸ ਤਰੀਕੇ ਦੇ ਨਾਲ ਮਾਂ ਗੰਗਾ ਨੇ ਇਹਨਾਂ ਰਾਹਗੀਰਾਂ ਨੂੰ ਜੋ ਆ ਮਦਦ ਕਰਨ ਦੇ ਲਈ ਸਵਾਰੀਆਂ ਦੀ ਭੇਜ ਦਿੱਤਾ, ਜਿਸ ਦੇ ਕਰਕੇ ਇਹਨਾਂ ਸਵਾਰੀਆਂ ਦੀ ਜੋ ਜ਼ਿੰਦਗੀ ਹੈ ਉਹ ਸਲਾਮਤ ਰਹਿ ਗਈ ਤੇ ਕਿਸੇ ਦੀ ਵੀ ਕੋਈ ਜਾਨੀ ਨੁਕਸਾਨ ਜੋ ਹੈ ਉਸ ਦੀ ਖਬਰ ਨਹੀਂ ਆ ਰਹੀ ਹੈ। ਤਾਂ ਇਸ ਦੇ ਵਿੱਚ ਗਣੀਮਤ ਰਹੀ ਹੈ ਕਿ ਜਿਹੜੇ ਚਾਰ ਲੋਕ ਨੇ ਜੋ ਗੰਭੀਰ ਜ਼ਖਮੀ ਨੇ ਉਹਨਾਂ ਨੂੰ ਵੀ ਹਸਪਤਾਲ ਭਰਤੀ ਕਰਵਾਇਆ ਗਿਆ, ਜਿਨ੍ਹਾਂ ਦਾ ਇਲਾਜ ਕੀਤਾ ਜਾ ਰਿਹਾ ਤੇ ਜਲਦ ਹੀ ਕੋਈ ਚੰਗੀ ਖਬਰ ਸਾਹਮਣੇ ਆ ਸਕਦੀ ਹੈ। ਤਾਂ Har Ki Paudi ਦੇ ਨੇੜੇ ਇਹ ਵੱਡਾ ਹਾਦਸਾ ਵਾਪਰਦਾ ਹੈ, ਜਿਸ ਦੀ ਖਬਰ ਅਸੀਂ ਹਮਦਰਦ ਟੀਵੀ ਤੇ ਤੁਹਾਨੂੰ ਦੱਸ ਰਹੇ ਹਾਂ। ਹਾਦਸਾ ਇੰਨਾ ਭਿਆਨਕ ਹੁੰਦਾ ਹੈ ਜਿਸ ਦੇ ਕਾਰਨ ਜਿਹੜੇ ਲੋਕ ਨੇ ਦਹਿਸ਼ਤ ਦੇ ਵਿੱਚ ਆ ਜਾਂਦੇ ਨੇ ਤੇ ਜੋ ਬੱਸ ਹੈ ਉਹ ਜਦੋਂ ਡਿੱਗਦੀ ਹੈ ਤਾਂ ਬੱਸ ਚੱਲਦੀ ਰਹਿੰਦੀ ਹੈ, ਉਸਦੇ ਟਾਇਰ ਚੱਲਦੇ ਰਹਿੰਦੇ ਨੇ, ਜਿਸ ਦੇ ਕਾਰਨ ਜਿਹੜੇ ਲੋਕ ਨੇ ਉਹ ਡਰੇ ਹੁੰਦੇ ਨੇ ਕਿ ਕਿਤੇ ਕੋਈ ਅਣਹੋਣੀ ਨਾ ਹੋ ਜਾਵੇ। ਪਰ ਸਮੇਂ ਸਿਰ ਸਵਾਰੀਆਂ ਨੂੰ ਬਾਹਰ ਕੱਢ ਲਿਆ ਜਾਂਦਾ ਹੈ, ਜਿਸ ਦੇ ਵਿੱਚ ਸਾਰੇ ਸਵਾਰੀ ਜਿਹੜੇ ਨੇ ਉਹ ਸਲਾਮਤ ਨੇ। ਹਾਲਾਂਕਿ ਚੌਵੀ ਜ਼ਖਮੀ ਹੋਏ ਸੀ, ਚਾਰ ਗੰਭੀਰ ਜ਼ਖਮੀ ਹੋਏ ਸੀ, ਜਿਨ੍ਹਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਤਾਂ ਵੱਡੀ ਖਬਰ ਤੁਹਾਨੂੰ ਦੱਸ ਰਿਹਾ ਕਿ ਕਿਸ ਤਰੀਕੇ ਦੇ ਨਾਲ ਜੇ ਹਰਿਦੁਆਰ ਦੀ ਹਰਿਦੁਆਰ ਦੇ ਵਿੱਚ Har Ki Paudi ਨੇੜੇ ਇਹ ਵੱਡਾ ਹਾਦਸਾ ਵਾਪਰਦਾ ਹੈ। ਤਸਵੀਰਾਂ ਬੇਹੱਦ ਹੀ ਹੈਰਾਨ ਕਰ ਦੇਣ ਵਾਲੀਆਂ ਸਾਹਮਣੇ ਆਈਆਂ ਨੇ।